ਦੋਹਰਾ। ਕ੍ਰਿਸ਼ਨ ਨਾਮ ਤਾ ਕੋ ਧਰਿਓ, ਗਰਗਹਿ ਮਨੈ ਵਿਚਾਰ। ਗਰਗ ਨੇ ਮਨ ਵਿੱਚ ਵਿਚਾਰ ਕਰਕੇ ਉਸ ਦਾ ਨਾਮ ਕ੍ਰਿਸ਼ਨ ਰੱਖ ਦਿੱਤਾ। ਸਿਆਮ ਪਲੋਟੈ ਪਾਏ ਜਿਹੇ, ਇਹ ਸਮ ਮਨੋ ਮੁਰਾਰ। ਸਿਆਮ ਕਵੀ ਕਹਿੰਦੇ ਹਨ, ਫਿਰ ਗਰਗ ਬਾਲਕ ਦੇ ਚਰਨ ਪਰਸਦਾ ਹੈ ਅਤੇ ਕਹਿੰਦਾ ਹੈ, ਇਸ ਨੂੰ ਭਗਵਾਨ ਸਮਾਨ ਸਮਝੋ। ਸੁਕਲ ਬਰਨ ਸਤਜੁਗ ਭਏ, ਪੀਤ ਬਰਨ ਤੇ ਤਾਏ। ਸਤਜੁਗ ਵਿੱਚ ਚਿੱਟੇ ਰੰਗ ਵਾਲਾ ਹੰਸਾ ਅਵਤਾਰ ਹੋਇਆ ਅਤੇ ਤ੍ਰੇਤੇ ਵਿੱਚ ਪੀਲੇ ਰੰਗ ਦੇ ਬਸਤਰਾਂ ਵਾਲਾ ਰਾਮ ਹੋਇਆ। ਪੀਤ ਬਰਨ ਪਟ ਸਿਆਮ ਤਨ, ਨਰ ਨਾਹਿਨ ਕੇ ਨਾਹੀ। ਹੁਣ ਉਹੀ ਪੀਲੇ ਰੰਗ ਦੇ ਕੱਪੜਿਆਂ ਅਤੇ ਸਾਵਲੇ ਸਰੀਰ ਵਾਲਾ ਮਹਾਰਾਜਿਆਂ ਦਾ ਰਾਜਾ ਕ੍ਰਿਸ਼ਨ ਅਵਤਾਰ ਹੋਇਆ ਹੈ। ਸਵਈਆ। ਅੰਨੈ ਦਿਓ ਗਰਗੈ ਜਬ ਨੰਦਹਿ, ਤੋ ਉਠ ਕੈ ਜਮੁਨਾ ਤਟ ਆਇਓ। ਜਦ ਨੰਦ ਨੇ ਗਰਗ ਨੂੰ ਅੰਨ ਦਿੱਤਾ ਤਾਂ ਉਹ ਉੱਠ ਕੇ ਜਮੁਨਾ ਦੇ ਕੰਢੇ ਉੱਤੇ ਆ ਗਿਆ। ਨਹਾਏ ਕਟੈ ਕਰ ਕੈ ਧੁਤੀਆ, ਹਰ ਕੋ ਅਰ ਦੇਵਨ ਭੋਗ ਲਗਾਇਓ। ਇਸ਼ਨਾਨ ਕਰਕੇ ਲੱਕ ਵਿੱਚ ਧੋਤੀ ਬੰਨ੍ਹ ਕੇ ਠਾਕੁਰ ਨੂੰ ਅਤੇ ਦੇਵਤਿਆਂ ਨੂੰ ਭੋਗ ਲਗਾਇਆ। ਆਏ ਗਏ ਨੰਦ ਲਾਲ ਤਬੈ, ਕਰ ਸੋ ਗਹਿ ਕੈ ਆਪਣੇ ਮੁਖ ਪਾਇਓ। ਉਸੇ ਵੇਲੇ ਕ੍ਰਿਸ਼ਨ ਜੀ ਆ ਗਏ ਅਤੇ ਗਰਗ ਦਾ ਅੰਨ ਹੱਥ ਨਾਲ ਚੁੱਕ ਕੇ ਆਪਣੇ ਮੂੰਹ ਵਿੱਚ ਪਾ ਲਿਆ। ਚਕਤ ਹੋਇ ਗਇਓ ਭੇਖ ਤਬੈ, ਤਿਹ ਅੰਨ ਸਬੈ ਇਨ ਭੀਟ ਗਵਾਇਓ। ਉਸ ਵੇਲੇ ਇਹ ਵੇਖ ਕੇ ਗਰਗ ਹੈਰਾਨ ਹੋ ਗਿਆ ਅਤੇ ਸੋਚਣ ਲੱਗਾ, ਇਸ ਬਾਲਕ ਨੇ ਮੇਰੇ ਅੰਨ ਨੂੰ ਭਿਟਾ ਕੇ ਖਰਾਬ ਕਰ ਦਿੱਤਾ ਹੈ। ਫੇਰ ਵਿਚਾਰ ਕਰਿਓ ਮਨ ਮੈਂ, ਇਹ ਤੇ ਨਹਿ ਬਾਲਕ ਪੈ ਹਰ ਜੀ ਹੈ। ਗਰਗ ਨੇ ਮੁੜ ਕੇ ਮਨ ਵਿੱਚ ਵਿਚਾਰ ਕੀਤਾ ਕਿ ਇਹ ਤਾਂ ਬਾਲਕ ਨਹੀਂ, ਸਗੋਂ ਹਰ ਜੀ ਆਪ ਹਨ। ਮਾਨਸ ਪੰਚ ਭੂ ਆਤਮ ਕੋ, ਮਿਲ ਕੈ ਤਿਨ ਸੋ ਕਰਤਾ ਸਰਜੀ ਹੈ। ਜਿਸ ਨੇ ਪੰਜ ਤੱਤਵਾਂ ਅਤੇ ਆਤਮਾ ਨੂੰ ਮਿਲਾ ਕੇ ਬਣੇ ਮਨੁੱਖ ਦੀ ਸਿਰਜਣਾ ਕੀਤੀ ਹੈ, ਇਹ ਤਾਂ ਉਹੀ ਹੈ। ਯਾਦ ਕਰੀ ਮਮਤਾ ਇਹ ਕਾਰਨ, ਮਦ ਕੋ ਦੂਰ ਕਰੈ ਕਰ ਜੀ ਹੈ। ਕਿਉਂਕਿ ਮੈਂ ਯਾਦ ਕੀਤਾ ਸੀ, ਇਸ ਲਈ ਆਪਣੇਪਨ ਦੀ ਭਾਵਨਾ ਨਾਲ ਵਿੱਥ ਨੂੰ ਮਨ ਵਿੱਚੋਂ ਦੂਰ ਕਰ ਦਿੱਤਾ ਹੈ। ਮੂੰਦ ਲਈ ਤਹਿ ਕੇ ਮਤ ਜਿਉ ਪਟ, ਸੋ ਤਨ ਡਾਪਤ ਜਿਉ ਦਰਜੀ ਹੈ।
ਭਗਵਾਨ ਨੇ ਉਸ ਦੀ ਮੱਤ ਨੂੰ ਇਸ ਤਰ੍ਹਾਂ ਢੱਕ ਲਿਆ ਜਿਵੇਂ ਦਰਜੀ ਕੱਪੜੇ ਨਾਲ ਤਨ ਨੂੰ ਢੱਕ ਦਿੰਦਾ ਹੈ। ਨੰਦ ਕੁਮਾਰ ਤਿਬਾਰ ਭਇਓ, ਜਬ ਤੋ ਮਨ ਬਾਮਨ ਕ੍ਰੋਧ ਕਰਿਓ ਹੈ। ਕ੍ਰਿਸ਼ਨ ਨੇ ਜਦੋਂ ਤਿੰਨ ਵਾਰ ਭੋਜਨ ਜੂਠਾ ਕਰ ਦਿੱਤਾ, ਤਦ ਪੰਡਤ ਨੇ ਮਨ ਵਿੱਚ ਕ੍ਰੋਧ ਕੀਤਾ। ਮਾਤ ਖਿਜੀ ਜਸੁਦਾ ਹਰ ਕੋ, ਗਹਿ ਕੈ ਉਰ ਆਪਣੇ ਲਾਏ ਧਰਿਓ ਹੈ। ਤਾਂ ਖਿਜੀ ਹੋਈ ਯਸ਼ੋਦਾ ਨੇ ਕ੍ਰਿਸ਼ਨ ਨੂੰ ਫੜ ਕੇ ਆਪਣੇ ਛਾਤੀ ਨਾਲ ਲਗਾ ਲਿਆ। ਬੋਲ ਉਠੇ ਭਗਵਾਨ ਤਬੈ, ਇਹ ਦੋਸ ਨ ਹੈ ਮੋਹਿ ਯਾਦ ਕਰਿਓ ਹੈ। ਉਸੇ ਵੇਲੇ ਭਗਵਾਨ ਕ੍ਰਿਸ਼ਨ ਜੀ ਬੋਲ ਪਏ, ਇਸ ਵਿੱਚ ਮੇਰਾ ਕੋਈ ਦੋਸ਼ ਨਹੀਂ ਹੈ, ਕਿਉਂਕਿ ਇਸਨੇ ਮੈਨੂੰ ਆਪ ਹੀ ਯਾਦ ਕੀਤਾ ਹੈ ਕਿ ਆਓ ਭਗਵਾਨ ਭੋਗ ਲਗਾਓ। ਪੰਡਤ ਜਾਨ ਲਈ ਮਨ ਮੈਂ, ਉਠ ਕੈ ਤਹਿ ਕੇ ਤਬ ਪਾਏ ਪਰਿਓ ਹੈ। ਇਹ ਸੁਣ ਕੇ ਪੰਡਤ ਨੇ ਮਨ ਵਿੱਚ ਜਾਣ ਲਿਆ ਜੋ ਸੱਚਮੁੱਚ ਹੀ ਇਹ ਵਿਸ਼ਨੂੰ ਅਵਤਾਰ ਹੈ। ਤਦ ਉੱਠ ਕੇ ਉਸ ਦੇ ਚਰਣੀ ਪੈ ਗਿਆ। ਦੋਹਰਾ। ਨੰਦ ਦਾਨ ਤਾ ਕੋ ਦਇਓ, ਕਹਿ ਲੋ ਕਹੋ ਸੁਨਾਏ। ਨੰਦ ਨੇ ਉਸ ਨੂੰ ਜੋ ਦਾਨ ਦਿੱਤਾ, ਉਸ ਨੂੰ ਮੈਂ ਕਿੱਥੋਂ ਤੱਕ ਕਹਿ ਕੇ ਸੁਣਾਵਾਂ। ਗਰਗ ਆਪਣੇ ਘਰ ਚੱਲਿਓ, ਮਹਾ ਪ੍ਰਮੁੱਦ ਮਨ ਪਾਏ। ਗਰਗ ਦਾਨ ਪ੍ਰਾਪਤ ਕਰਕੇ ਪ੍ਰਸੰਨ ਮਨ ਨਾਲ ਆਪਣੇ ਘਰ ਨੂੰ ਤੁਰ ਪਿਆ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਨਾਮਕਰਨ ਵਰਣਨ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਨਾਮਕਰਨ ਵਰਣਨ ਦੀ ਸਮਾਪਤੀ। ਸਵਈਆ। ਬਾਲਕ ਰੂਪ ਧਰੇ ਹਰ ਜੀ, ਪਲਨਾ ਪਰ ਝੂਲਤ ਹੈ ਤਬ ਕੈਸੇ। ਤਦੋਂ ਬਾਲਕ ਰੂਪ ਧਰੇ ਹੋਇਆਂ ਹਰ ਜੀ ਪੰਘੂੜੇ ਉੱਪਰ ਕਿਸ ਤਰ੍ਹਾਂ ਝੂਲ ਰਹੇ ਹਨ। ਮਾਤ ਲੜਾਵਤ ਹੈ ਤਿਹ ਕੋ, ਯੋ ਝੁਲਾਵਤ ਹੈ ਕਰ ਮੋਹਿਤ ਕੈਸੇ। ਉਹਨਾਂ ਨੂੰ ਯਸ਼ੋਦਾ ਮਾਤਾ ਲਾਡ ਲਡਾਉਂਦੀ ਹੈ ਅਤੇ ਝੁਲਾਉਂਦੀ ਹੈ, ਉਹ ਕਿਸ ਤਰ੍ਹਾਂ ਮੋਹਿਤ ਕਰ ਰਹੇ ਹਨ। ਤਾ ਛਬ ਕੀ ਉਪਮਾ ਅਤ ਹੀ, ਕਬ ਸਿਆਮ ਕਹੀ ਮੁਖ ਤੇ ਫੁਨ ਐਸੇ। ਉਸ ਦ੍ਰਿਸ਼ ਦੀ ਉਪਮਾ ਸ਼ਿਆਮ ਕਵੀ ਨੇ ਆਪਣੇ ਮੁਖ ਤੋਂ ਇਉਂ ਕਹੀ ਹੈ। ਭੂਮ ਦੁਖੀ ਮਨ ਮੈਂ ਅਤ ਹੀ, ਜਨ ਪਾਲਤ ਹੈ ਰਿਪ ਦੈਤਨ ਜੈਸੇ। ਮਾਨੋ ਧਰਤੀ ਮਨ ਵਿੱਚ ਬਹੁਤ ਦੁਖੀ ਹੋ ਕੇ ਦੈਂਤਾਂ ਦੇ ਵੈਰੀ ਨੂੰ ਪਾਲ ਰਹੀ ਹੋਵੇ। ਭੂਖ ਲਗੀ ਜਬ ਹੀ ਹਰ ਕੋ, ਤਬ ਪੈ ਯਸੁਦਾ ਥਨ ਕੋ ਤਿਨ ਚਾਹਿਓ। ਜਦੋਂ ਕ੍ਰਿਸ਼ਨ ਨੂੰ ਭੁੱਖ ਲੱਗੀ, ਤਦੋਂ ਉਹਨਾਂ ਨੇ ਯਸ਼ੋਦਾ ਦਾ ਥਣ ਚੁਗਣਾ ਚਾਹਿਆ। ਮਾਤ ਉਠੀ ਨਾ ਭਇਓ ਮਨ ਕ੍ਰੁੱਧ, ਤਬੈ ਪਗ ਸੋ ਮਹਿ ਗੋਡ ਕੈ ਬਾਹਿਓ।
ਪਰ ਮਾਤਾ ਨਾ ਉੱਠੀ। ਮਨ ਵਿੱਚ ਕ੍ਰੋਧ ਆ ਗਿਆ, ਤਦ ਪੈਰ ਨਾਲ ਧਰਤੀ ਨੂੰ ਘੁੱਟ ਕੇ ਦਬਾ ਦਿੱਤਾ। ਤੇਲ ਧਰਿਓ ਅਰ ਘਿਓ ਭਰਿਓ, ਛੁੱਟ ਭੂਮ ਪਰਿਓ, ਜਸ ਸਿਆਮ ਸਰਾਹਿਓ। ਧਰਤੀ ਹਿੱਲ ਗਈ, ਜੋ ਤੇਲ ਘਰ ਵਿੱਚ ਧਰਿਆ ਹੋਇਆ ਸੀ ਅਤੇ ਘਿਓ ਭਾਂਡਿਆਂ ਵਿੱਚ ਭਰਿਆ ਹੋਇਆ ਸੀ, ਉਹ ਸਾਰਾ ਵਗ ਕੇ ਧਰਤੀ ਉੱਤੇ ਆ ਗਿਆ, ਜਿਸ ਦੀ ਉਪਮਾ ਸਿਆਮ ਕਵੀ ਨੇ ਇਸ ਤਰ੍ਹਾਂ ਕੀਤੀ ਹੈ। ਹੋਤ ਕੋਹਾਹਲ ਮਧਪੁਰੀ, ਧਰਣੀ ਕੋ ਮਨੋ ਸਭ ਸੋਕ ਸੋ ਲਾਹਿਓ। ਮਾਨੋ ਮਥੁਰਾਪੁਰੀ ਵਿੱਚ ਕੋਲਾਹਲ ਹੋ ਰਿਹਾ ਹੋਵੇ, ਇਸ ਕਰਕੇ ਧਰਤੀ ਨੇ ਘਿਓ ਡੋਲ ਕੇ ਸਾਰਾ ਸ਼ੋਕ ਲਾਹ ਦਿੱਤਾ ਹੈ। ਧਾਏ ਗਏ ਬ੍ਰਿਜ ਲੋਗ ਸਭੈ, ਹਰ ਜੀ ਤਿਨ ਆਪਣੇ ਕੰਠ ਲਗਾਏ। ਬ੍ਰਜ ਦੇ ਸਾਰੇ ਲੋਕ ਭੱਜਦੇ ਗਏ ਅਤੇ ਕ੍ਰਿਸ਼ਨ ਜੀ ਨੂੰ ਆਪਣੇ ਗਲ ਨਾਲ ਲਾ ਲਿਆ। ਔਰ ਸਭੈ ਬ੍ਰਿਜ ਲੋਕ ਬਧੂ, ਮਿਲ ਭਾਤਨ ਭਾਤਨ ਮੰਗਲ ਗਾਏ। ਬ੍ਰਿਜ ਦੇ ਹੋਰ ਵੀ ਸਾਰੇ ਲੋਕ ਅਤੇ ਇਸਤਰੀਆਂ ਮਿਲ ਕੇ ਭਾਂਤ-ਭਾਂਤ ਦੇ ਮੰਗਲ ਗਾਣ ਲੱਗੀਆਂ। ਭੂਮ ਹਲੀ ਨਭ ਯੋ ਇਹ ਕੌਤਕ, ਬਾਰਨ ਭੇਦ ਯੋ ਭਾਖ ਸੁਨਾਏ। ਧਰਤੀ ਕੰਬ ਗਈ ਅਤੇ ਆਕਾਸ਼ ਵਿੱਚ ਭਾਰੀ ਕੌਤਕ ਹੋਇਆ। ਇਸ ਭੇਦ ਨੂੰ ਬਾਲ ਕਾਵਾ ਬਾਰਨ ਨੇ ਕਹਿ ਕੇ ਸਪਸ਼ਟ ਕਰ ਦਿੱਤਾ। ਚਕਤ ਬਾਤ ਭਏ ਸੁਨ ਕੈ, ਆਪਣੇ ਮਨ ਮੈਂ ਤਿਨ ਸਾਚ ਨਾ ਲਾਏ। ਇਹ ਸੁਣ ਕੇ ਸਾਰੇ ਹੈਰਾਨ ਹੋ ਗਏ ਅਤੇ ਉਹਨਾਂ ਨੇ ਆਪਣੇ ਮਨ ਵਿੱਚ ਇਸ ਨੂੰ ਸੱਚ ਕਰਕੇ ਨਾ ਮੰਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।